ਗਹਿਰੀ ਸਾਹਿਬ, ਅੱਜ ਤੁਸੀਂ ਪਿੰਡ ਚੰਦ ਭਾਨ ਦੇ ਵਿੱਚ ਜਿਹੜਾ ਇਹ ਕਾਂਡ ਹੋਇਆ, ਪੰਜ ਤਰੀਕ ਨੂੰ ਘਟਨਾ ਵਾਪਰੀ ਹੈ, ਤੁਸੀਂ ਵੀ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ, ਤੁਸੀਂ ਵੀ ਕੱਲ੍ਹ ਆਏ ਸੀ, ਅੱਜ ਵੀ ਤੁਸੀਂ ਪਹੁੰਚੇ ਹੋ, ਹੋਰ ਯਾਨੀ ਕਿ ਪਾਰਟੀਆਂ ਵੀ ਪਹੁੰਚੀਆਂ, ਬੀਜੇਪੀ ਵੀ ਆ ਰਹੀ ਹੈ। ਜਿਨ੍ਹਾਂ ਲੋਕਾਂ ਨੂੰ ਪਤਾ ਲੱਗਾ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਜਿਹੜੀਆਂ ਜਥੇਬੰਦੀਆਂ ਉਹ ਆ ਰਹੀਆਂ, ਇਹਨਾਂ ਲੋਕਾਂ ਦੇ ਨਾਲ ਖੜ ਰਹੀਆਂ। ਅੱਜ ਤੁਸੀਂ ਵੀ ਆਏ ਹੋ ਤੇ ਕੀ ਵਿਸ਼ਵਾਸ ਦਵਾ ਕੇ ਗਏ ਜਿਹੜੇ ਲੋਕ ਆ ਰਹੇ, ਜਾਂ ਤੁਸੀਂ ਆਪਦੀ ਪਾਰਟੀ ਵੱਲੋਂ ਕੀ ਵਿਸ਼ਵਾਸ ਦਵਾ ਰਹੇ ਹੋ ਇਹਨਾਂ ਨੂੰ?
ਦੇਖੋ, ਅ, ਸਭ ਤੋਂ ਪਹਿਲਾਂ ਤਾਂ ਦੇਖੋ, ਅ, ਮੈਂ ਕਿਰਨਜੀਤ ਸਿੰਘ ਗਹਿਰੀ, ਅ, ਨੈਸ਼ਨਲ ਦਲਿਤ ਮਹਾਪੰਚਾਇਤ ਦਾ ਪੰਜਾਬ ਦਾ ਚੇਅਰਮੈਨ ਹੈ ਤੇ ਮੇਰੀ ਪਛਾਣ ਹੀ ਇਹ ਹੈ ਕਿ ਜਿੱਥੇ ਦਲਿਤਾਂ ਤੋਂ ਜ਼ੁਲਮ ਹੁੰਦਾ, ਗਰੀਬਾਂ ਤੋਂ ਜ਼ੁਲਮ ਹੁੰਦਾ ਹੈ, ਉਹਦੇ ਖਿਲਾਫ ਅਸੀਂ ਡਟ ਕੇ ਲੜਾਈ ਲੜਦੇ ਹਾਂ। ਮੈਂ ਦਿੱਲੀ ਚੋਣਾਂ ਦੇ ਵਿੱਚ ਸੀ ਤੇ ਜਦੋਂ ਇਹ ਪਤਾ ਲੱਗਾ ਮਸਲਾ, ਕੱਲ੍ਹ ਅਸੀਂ ਆਏ। ਮੈਂ ਇਸ ਤੋਂ ਪਹਿਲਾਂ ਮੈਂ ਆਪਣੀ ਟੀਮ ਬੋਹੜ ਸਿੰਘ ਘਾਰੂ ਤੇ ਗੁਰਦੀਪ ਸਿੰਘ ਰਮਾਣਾ, ਆਪਣੀ ਟੀਮ ਨੂੰ ਉੱਥੇ ਭੇਜਿਆ ਸੀ ਕਿ ਸਾਰਾ ਮਾਮਲਾ ਜਿਹੜਾ ਹੈ ਇਹ ਪਤਾ ਕੀਤਾ ਜਾਵੇ ਕੀ ਹੈ। ਫਿਰ ਮੈਂ ਕੱਲ੍ਹ ਆਪ ਖੁਦ ਇੱਥੇ ਆ ਕੇ ਗਿਆ, ਆ ਕੇ ਸਾਰੇ ਸਾਥੀਆਂ ਨਾਲ ਗੱਲਬਾਤ ਕੀਤੀ ਹੈ, ਵਿਚਾਰ ਕੀਤੀ ਵੀ ਹੋਇਆ ਕੀ ਅਸਲ 'ਚ। ਅਸਲ 'ਚ ਕੀ ਹੈਗਾ, ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਇਸ ਸੰਘਰਸ਼ ਦੇ ਵਿੱਚ, ਜਿਨ੍ਹਾਂ ਜਥੇਬੰਦੀਆਂ ਨੇ ਇਹਨਾਂ ਦਾ ਸਾਥ ਦਿੱਤਾ ਤੇ ਇਹਨਾਂ ਦੇ ਨਾਲ ਡਟ ਕੇ ਖੜ੍ਹੇ ਆ ਤੇ ਇਹਨਾਂ ਪਰਿਵਾਰਾਂ ਨੂੰ ਹੌਸਲਾ ਦਿੱਤਾ। ਦੂਜੀ ਗੱਲ, ਮੈਂ ਪ੍ਰਸ਼ਾਸਨ ਦੀ ਇਹ 'ਚ ਸਖਤ ਆਲੋਚਨਾ ਕਰਦਾ ਔਰ ਪੰਜਾਬ ਸਰਕਾਰ ਦੀ ਸਖਤ ਆਲੋਚਨਾ ਕਰਦਾ। ਇਹ ਪਹਿਲੀ ਘਟਨਾ ਨਹੀਂ ਹੈਗੀ। ਦਾਨ ਸਿੰਘ ਵਾਲਾ ਪਿੰਡ, ਉੱਥੇ ਨੌ ਦਲਿਤ ਘਰਾਂ ਨੂੰ ਅੱਗ ਲਾਈ ਗਈ। ਹੋਰ ਬਹੁਤ ਸਾਰੀਆਂ ਘਟਨਾਵਾਂ ਇਦਾਂ ਦੀਆਂ ਜਿਹੜੀਆਂ ਵਾਪਰਦੀਆਂ, ਜਿਉਂ ਜਿਉਂ ਜਿੱਦਾਂ ਦੀ ਸਰਕਾਰ ਬਣੀ ਉਦੋਂ ਹੀ ਵਾਪਰ ਰਹੀਆਂ। ਅਸੀਂ ਅਸਲ 'ਚ ਕੀ ਹੈ ਮਸਲਾ, ਮੈਂ ਕੱਲ੍ਹ ਆਇਆ, ਅੱਜ ਵੀ ਮੈਂ ਆ ਕੇ ਤੇ ਸਾਰਾ ਅਸਲ 'ਚ ਦੇਖਿਆ ਮੌਕਾ ਕੀ ਹੈ। ਗੱਲ ਕੀ ਹੈ ਕਿ ਅਸਲ ਜਿਹੜੀ ਬਿਮਾਰੀ ਹੈ, ਜਿਹੜੀ ਜੜ ਹੈ, ਅ, ਸੱਚ ਬੋਲਣਾ ਬੜਾ ਔਖਾ ਹੈ। ਸੱਚ ਬੋਲਣਾ ਜਿਹੜਾ ਉਹ ਬੜਾ ਔਖਾ ਹੈ ਤੇ ਸੱਚ ਸੁਣਨਾ ਵੀ ਬੜਾ ਔਖਾ ਹੈ। ਅਸਲ 'ਚ ਸਾਰਾ ਮੌਕਾ ਦੇਖ ਕੇ ਜਿਹੜੀ ਗੱਲ ਹੁਣ ਤੱਕ ਸਾਹਮਣੇ ਨਹੀਂ ਆਈ, ਮੈਂ ਜਿਹੜੀ ਗੱਲ ਸਮਝਦਾ ਕਿ ਸਰਪੰਚ ਜਿਹੜਾ ਮੁੰਡਾ ਕੁਲਦੀਪ ਹੈ, ਉਹਦੇ ਘਰੋਂ ਸਰਪੰਚ ਹੈ, ਉਹ ਪੜ੍ਹਿਆ ਲਿਖਿਆ ਮੁੰਡਾ, ਇੱਕ ਪੱਤਰਕਾਰ ਹੈ, ਉਹਨੂੰ ਸਿਸਟਮ ਦੇ ਬਾਰੇ 'ਚ ਜਾਣਕਾਰੀ ਸੀ। ਅਸਲ ਦੇ ਵਿੱਚ ਜਿਹੜਾ ਗੰਦਾ ਪਾਣੀ ਹੈ, ਉਹ ਗੰਦਾ ਪਾਣੀ ਛੱਪੜ ਦੇ ਵਿੱਚ ਪਾਉਣਾ ਚਾਹੁੰਦਾ ਸੀ ਵੀ ਇਧਰ ਦੀ ਸਾਰਾ ਗੰਦਾ ਪਾਣੀ ਛੱਪੜ ਦੇ ਵਿੱਚ ਪਾਇਆ ਜਾਵੇ ਤੇ ਜਿਹੜਾ ਸਾਫ਼ ਪਾਣੀ ਹੈ ਉਹ ਛੱਪੜ ਨੂੰ ਛੱਪੜ ਦੇ ਵਿੱਚ ਅਸੀਂ ਪਾ ਕੇ ਸਾਫ਼ ਪਾਣੀ ਇੱਥੇ ਕਰੀਏ। ਹੁਣ ਇੱਕ ਤਾਂ ਸਵਾਲ ਇੱਥੇ ਖੜ੍ਹਾ ਹੁੰਦਾ ਹੈ, ਅੱਜ ਤੱਕ ਇਹ ਨਹੀਂ ਕਿਸੇ ਨੂੰ ਪਤਾ, ਮੈਂ ਬਹੁਤ ਸਾਰੇ ਸਾਥੀਆਂ ਨੂੰ ਪੁੱਛਿਆ, ਜਿਹੜਾ ਛੱਪੜ ਨੂੰ ਨਹਿਰ ਦਾ ਪਾਣੀ ਲੱਗਿਆ ਹੋਇਆ ਹੈ, ਕਿੰਨੇ ਘੰਟੇ ਦਾ ਲੱਗਿਆ ਹੋਇਆ ਹੈ, ਉਹ ਹੁਣ ਤੱਕ ਕੌਣ ਵਰਤਦਾ ਹੈ? ਇਹ ਇਹ ਵੀ ਇੱਕ ਸਵਾਲ ਹੈ ਕਿ ਉਹ ਹੁਣ ਤੱਕ ਕੌਣ ਵਰਤਦਾ ਹੈ। ਕਿਤੇ ਇਹੀ ਬੰਦੇ ਤਾਂ ਨਹੀਂ ਵਰਤਦੇ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ ਕਿ ਜੇ ਪਾਣੀ ਸਾਫ਼ ਇੱਧਰ ਦੀ ਪੈਣ ਲੱਗ ਗਿਆ ਤੇ ਸਾਡਾ ਇੰਨੇ ਇੰਨੇ ਘੰਟਿਆਂ ਦਾ ਪਾਣੀ ਦਾ ਨੁਕਸਾਨ ਹੋ ਜਾਊਗਾ। ਤੋ ਇਸ ਕਰਕੇ ਦੂਜੀ ਗੱਲ, ਜਿਹੜਾ ਇਹ ਅ, ਜਿੱਥੇ ਝਗੜਾ ਹੋਇਆ, ਮੈਂ ਉੱਥੇ ਜਿਹੜੀ ਗੱਲ ਸਮਝੀ ਹੈ ਹੁਣ ਤੱਕ, ਇੱਥੇ ਆਲਰੇਡੀ ਪਹਿਲਾਂ ਹੀ ਖਾਲਾ ਚੱਲਦਾ ਸੀ। ਸੜਕ ਦੇ ਦੋਨੇ ਪਾਸੇ, ਇਧਰਲੇ ਪਾਸੇ ਵੀ ਖਾਲਾ ਹੈ ਤੇ ਇਧਰਲੇ ਪਾਸੇ ਵੀ ਖਾਲਾ ਹੈ। ਇਹ ਖਾਲਾ ਚੱਲਦਾ ਸੀ। ਪਿਛਲੀ ਪੰਚਾਇਤ ਨੇ ਜਾਂ ਪ੍ਰਸ਼ਾਸਨ ਨੇ ਜਾਂ ਬੀਡੀਓ ਨੇ, ਡੀਡੀਪੀਓ ਨੇ, ਇਹਨਾਂ ਮਹਿਕਮੇ ਨੇ ਨਿਗਾਹ ਕਿਉਂ ਨਹੀਂ ਮਾਰੀ?
ਪਿਛਲੇ ਲੰਬੇ ਸਮੇਂ ਤੋਂ ਇਹਨਾਂ ਨੇ ਜਦੋਂ ਆਪਣਾ ਜਿਹੜੇ ਸਾਥੀ ਜਿਨ੍ਹਾਂ ਨੇ ਦਲਿਤਾਂ ਦੇ ਉੱਪਰ, ਗਰੀਬਾਂ ਦੇ ਉੱਪਰ ਗੋਲੀਆਂ ਚਲਾਈਆਂ, ਜਿਸ ਕਰਕੇ ਝਗੜਾ ਹੋਇਆ, ਉਹਨਾਂ ਦੀਆਂ ਕੋਠੀਆਂ ਪਾਈਆਂ ਹੋਈਆਂ, ਤਾਂ ਉਹ ਨਾਲਾ ਉਸ ਟਾਈਮ ਬੰਦ ਕਰ ਦਿੱਤਾ ਗਿਆ। ਅਸਲ 'ਚ ਉਸ ਸਮੇਂ ਦੀ ਪੰਚਾਇਤ ਵੱਲੋਂ ਇਹ ਸਵਾਲ ਉਠਾਇਆ ਜਾਣਾ ਚਾਹੀਦਾ ਸੀ।
ਨਹੀਂ, ਇਹਦਾ ਭਾਗੀਦਾਰ ਕੌਣ ਹੈ ਫਿਰ?
ਉਸ ਸਮੇਂ ਦੇ ਬਿਲਕੁਲ, ਮੈਂ ਤਾਂ ਇਹ ਕਹਿਣਾ ਕਹਿਣਾ ਕਿ ਜਿਹੜੀਆਂ ਪਿਛਲੀਆਂ ਪੰਚਾਇਤਾਂ ਤੇ ਜਿਹੜਾ ਬੀਡੀਓ ਵਿਭਾਗ, ਪੰਚਾਇਤ ਵਿਭਾਗ, ਉਹ ਇਹਦੇ ਲਈ ਜ਼ਿੰਮੇਵਾਰ ਹੈ।
ਅਫਸਰ ਅਫਸਰ ਵੀ ਨਾਲ ਹੈ ਨਾ?
ਜਦੋਂ ਕੋਈ ਸਰਕਾਰੀ ਨਾਲਾ ਚੱਲਦਾ, ਰਿਕਾਰਡ ਦੇ ਵਿੱਚ ਚੱਲ ਰਿਹਾ ਹੈ, ਉਹਨੂੰ ਕੋਈ ਬੰਦ ਕਰਦਾ ਹੈ। ਜੇ ਗਰੀਬਾਂ ਦੇ ਵਿੱਚੋਂ ਕੋਈ ਬੰਦਾ ਸਰਕਾਰੀ ਨਾਲੀ ਬੰਦ ਕਰਦੇ, ਉਹਨੂੰ ਪਰਚਾ ਦੇ ਕੇ ਅੰਦਰ ਧੱਕ ਦਿੰਦੇ ਆ, ਹੈ ਨਾ?
ਧੱਕ ਦਿੰਦੇ ਆ।
ਗਰੀਬ ਦੇ ਖਿਲਾਫ ਕਾਰਵਾਈ ਕਰਨੀ ਬਹੁਤ ਸੌਖੀ ਹੈ। ਉਹ ਪੈਸੇ ਵਾਲੇ ਬੰਦੇ ਸੀ, ਨਾਲਾ ਬੰਦ ਕਰਤਾ, ਪਾਣੀ ਬੰਦ ਕਰਤਾ, ਉਹਦੇ ਛੱਤ ਪਾ ਲਈ, ਬੈਂਕ ਪਾਤੀ, ਉੱਥੇ ਜਗ੍ਹਾ ਉਹਨਾਂ ਨੂੰ ਦੇਤੀ, ਕਿਸੇ ਨੇ ਪੁੱਛਿਆ ਹੀ ਨਹੀਂ। ਮਤਲਬ ਅਸਲ ਜਿਹੜੇ ਅਸਲ ਜਿਹੜੀ ਜੜ ਆ ਉਹ ਇਹ ਸੀ। ਹੁਣ ਇਹ ਚਾਹੁੰਦਾ ਸੀ, ਭਾਵੇਂ ਇਹ ਨਾਲਾ ਨਹੀਂ ਸੀ ਕੱਢਣਾ ਚਾਹੁੰਦਾ, ਇਹ ਚਾਹੁੰਦਾ ਸੀ ਵੀ ਨਾਲੇ ਦੀ ਜਗ੍ਹਾ ਜਿਹੜੀ ਹੈਗੀ ਹੈ ਉਹਦੇ ਤੇ ਅਸੀਂ ਪਾਈਪਾਂ ਪਾ ਕੇ ਜਿਹੜਾ ਗੰਦਾ ਪਾਣੀ ਆ ਇਧਰਲਾ ਸਾਰਾ, ਇਹ ਸਾਰਾ ਪਾਣੀ ਛੱਪੜ ਦੇ ਵਿੱਚ ਅਸੀਂ ਪਾ ਦਈਏ ਤੇ ਛੱਪੜ ਦੇ ਵਿੱਚ ਸਾਫ਼ ਪਾਣੀ ਜਿਹੜਾ ਨਹਿਰ ਦਾ, ਜਿਹੜੀ ਬਾਰੀ ਲੱਗੀ ਆ ਪੰਜ ਘੰਟੇ ਆ, ਦਸ ਘੰਟੇ ਆ, ਜਿੰਨੀ ਵੀ ਹੈ, ਉਹ ਸਾਰਾ ਪਾਣੀ ਛੱਪੜ ਦੇ ਵਿੱਚ ਅਸੀਂ ਪਾਈਏ ਤਾਂ ਕਿ ਛੱਪੜ ਨੂੰ ਯੂਜ਼ ਕੀਤਾ ਜਾ ਸਕੇ। ਹੁਣ ਤਾਂ ਯੂਜ਼ ਲਾਇਕ ਹੈ ਹੀ ਨਹੀਂ ਉਹ ਛੱਪੜ, ਸਾਰਾ ਗੰਦਾ ਪਾਣੀ ਉਹ ਚਾਹੁੰਦਾ ਹੈ। ਮਤਲਬ ਉਹ ਕੋਈ ਸਿਸਟਮ ਕਿੱਦਾਂ ਦਾ ਇਹ ਸਰਪੰਚ ਜਿਹੜਾ ਕੁਲਦੀਪ ਬਣਾਉਣਾ ਚਾਹੁੰਦਾ ਸੀ, ਤਾਂ ਸਮੁੱਚਾ ਭਾਈਚਾਰਾ ਵੀ ਇਸ ਗੱਲ ਨੂੰ ਸਮਝਦਾ ਸੀ। ਹੁਣ ਇੱਥੇ ਇਹ ਵੀ ਗੱਲ ਹੈਗੀ ਹੈ, ਮੈਂ ਜਿੱਥੋਂ ਤੱਕ ਮੈਂ ਦੇਖ ਕੇ ਆਇਆ ਮੌਕਾ, ਕਿ ਇਹਨਾਂ ਨੇ ਕੁਝ ਘਰਾਂ ਨੇ ਆਪਦਾ ਪਾਣੀ ਸਾਫ਼ ਪਾਣੀ ਵਾਲੀਆਂ ਪਾਈਪਾਂ ਦੇ ਵਿੱਚ ਧੱਕੇ ਨਾਲ ਪਾਇਆ ਹੋਇਆ ਹੈ। ਜਿਹੜੀ ਮੈਨੂੰ ਜਾਣਕਾਰੀ ਮਿਲੀ ਹੈ ਕਿ ਪਾਈਪਾਂ ਭੰਨ ਕੇ ਉਹਦੇ ਵਿੱਚ ਆਪਦਾ ਪਾਣੀ ਜਿਹੜਾ ਉਹ ਪਾਇਆ ਹੋਇਆ ਹੈ, ਜਿਹੜਾ ਕਿ ਗਲਤ ਹੈ। ਤੋ ਇਹ ਸਾਰੀਆਂ ਗੱਲਾਂ ਦੇ ਖਿਲਾਫ ਕੁਲਦੀਪ ਨੇ ਆਵਾਜ਼ ਚੱਕੀ। ਪਹਿਲੀ ਗੱਲ, ਵੱਡੀ ਗੱਲ ਤਾਂ ਇਹ ਹੈ ਵੀ ਗਰੀਬਾਂ ਦਾ ਮੁੰਡਾ ਸਰਪੰਚ ਬਣ ਗਿਆ, ਇਹ ਕਿਸੇ ਨੂੰ ਹਜ਼ਮ ਨਹੀਂ। ਦਲਿਤਾਂ ਦੇ ਗਰੀਬਾਂ ਦੇ ਤਾਂ ਕੱਪੜੇ ਪਾਏ ਨਹੀਂ ਕੋਈ ਪਸੰਦ ਕਰਦਾ।
ਨਹੀਂ ਗਹਿਰੀ ਸਾਹਿਬ, ਮੈਂ ਗੱਲ ਰੋਕਦਾ ਸੀ ਇੱਕ ਮਿੰਟ। ਤੁਸੀਂ ਇਹ ਕੀ ਸਮਝੋਗੇ, ਇਹ ਇੱਕ ਸਰਪੰਚ ਤੇ ਅਟੈਕ ਹੋਇਆ ਜਾਂ ਇੱਕ ਸੋਸ਼ਲ ਮੀਡੀਆ ਦੇ ਇੱਕ ਪੱਤਰਕਾਰ ਤੇ ਹੋਇਆ?
ਦੇਖੋ, ਮੈਂ ਇੱਕ ਗੱਲ ਕਹਿਣਾ, ਇਹ ਜਿਹੜਾ ਅਟੈਕ ਹੋਇਆ ਅਸਲ ਦੇ ਵਿੱਚ ਮੈਂ ਤਾਂ ਕਹੂੰਗਾ ਕਿ ਸਮੁੱਚੇ ਦਲਿਤ ਭਾਈਚਾਰੇ ਤੇ ਇਹ ਅਟੈਕ ਹੋਇਆ ਕਿ ਦਲਿਤਾਂ ਦਾ ਮੁੰਡਾ, ਗਰੀਬਾਂ ਦਾ ਮੁੰਡਾ ਸਰਪੰਚ ਬਣ ਕੇ ਕੋਈ ਪਿੰਡ ਦੀ ਤਰੱਕੀ ਦਾ ਕੰਮ ਕਰ ਗਿਆ ਤਾਂ ਕੱਲ੍ਹ ਨੂੰ ਨਾਮ ਹੋ ਜਾਣਾ ਕਿ ਇਹਨਾਂ ਨੇ ਮਜ਼੍ਹਬੀਆਂ ਮਜ਼੍ਹਬੀ ਸਿੱਖਾਂ ਦੇ ਮੁੰਡੇ ਨੇ ਆ ਵਧੀਆ ਕੰਮ ਕੀਤੇ। ਇਹ ਤਕਲੀਫ ਹੋਈ।
ਨਾਲ ਸੋਸ਼ਲ ਮੀਡੀਆ ਤੇ ਹੋਇਆ, ਮੰਨਦੇ ਹੋ?
ਦੂਜੀ ਗੱਲ ਦੂਜੀ ਗੱਲ ਬਈ ਉਹ ਇੱਕ ਪੱਤਰਕਾਰ ਹੈ, ਪੱਤਰਕਾਰ ਹੈਗਾ ਤੇ ਉਹ ਪੱਤਰਕਾਰ ਹੋਣ ਕਰਕੇ ਗਾਹੇ ਬਗਾਏ ਬਹੁਤ ਸਾਰੀਆਂ ਗੱਲਾਂ ਪ੍ਰਸ਼ਾਸਨ ਦਾ ਜਿੱਥੇ ਫੇਲਰ ਹੁੰਦਾ ਸੀ, ਪੁਲਿਸ ਦਾ ਫੇਲਰ ਹੁੰਦਾ ਸੀ, ਹੋਰ ਚੀਜ਼ਾਂ ਸਾਰੀਆਂ ਹੁੰਦੀਆਂ ਸੀ, ਉਹ ਕਿਤੇ ਨਾ ਕਿਤੇ ਆਪਦੇ ਚੈਨਲ ਤੋਂ ਇਹਨਾਂ ਗੱਲਾਂ ਨੂੰ ਉਠਾਉਂਦਾ ਰਹਿੰਦਾ ਸੀ, ਚਾਹੇ ਮਨਰੇਗਾ ਦੇ ਮਸਲੇ ਹੁੰਦੇ ਜਾਂ ਹੋਰ ਹੁੰਦੇ। ਤਾਂ ਜਿਹੜਾ ਪੱਤਰਕਾਰ ਹੈ ਤੇ ਦਲਿਤ ਭਾਈਚਾਰੇ ਦੇ ਵਿੱਚੋਂ ਕੋਈ ਲੀਡਰ ਹੈ ਉੱਠਦਾ, ਉਹ ਪ੍ਰਸ਼ਾਸਨ ਦੀਆਂ ਸਿਸਟਮ ਦੀਆਂ ਅੱਖਾਂ ਦੇ ਵਿੱਚ ਰੜਕਦਾ ਰਹਿੰਦਾ ਤੇ ਉਹ ਅੱਖਾਂ ਦੇ ਵਿੱਚ ਰੜਕਦਾ ਸੀ। ਲੋਕਾਂ ਨੇ ਪਿਆਰ ਕੀਤਾ, ਉਹਨੂੰ ਸਰਪੰਚ ਬਣਾਤਾ। ਉਹ ਰੜਕ ਅੱਖਾਂ ਦੇ ਵਿੱਚ ਜਿਹੜੀ ਪ੍ਰਸ਼ਾਸਨ ਦੀਆਂ ਨਿਗਾਹ ਦੇ ਵਿੱਚ ਪਹਿਲਾਂ ਹੀ ਉਹਦੀ ਉਹਦੇ ਖਿਲਾਫ ਰੜਕ ਸੀਗੀ ਕਿ ਯਾਰ ਇਹ ਸਾਡੇ ਨੂੰ ਸਾਨੂੰ ਸਵਾਲ ਪੁੱਛਦਾ ਹੈ, ਇੱਕ ਗਰੀਬ ਐਸੀ ਭਾਈਚਾਰੇ ਦਾ ਮੁੰਡਾ ਹੋ ਕੇ ਸਵਾਲ ਪੁੱਛੇ ਤੇ ਉਹਨਾਂ ਨੂੰ ਹਜਮ ਨਹੀਂ ਸੀ। ਇਸ ਕਰਕੇ ਇਹ ਤਸ਼ੱਦਦ ਜਿਹੜਾ ਇਹਨਾਂ ਤੇ ਹੋਇਆ। ਮੈਂ ਇਹ ਗੱਲ ਸਮਝਦਾ, ਜਿਹੜਾ ਉਹ ਕਹਿੰਦੇ ਆ ਬਈ ਰੋੜੇ ਮਾਰੇ ਇਹਨਾਂ ਨੇ ਪੁਲਿਸ ਦੇ, ਇਹ ਕੀਤਾ, ਮੈਂ ਇਹ ਗੱਲ ਸਮਝਦਾ ਕਿ ਇਹ ਜਿਹੜੇ ਬੰਦੇ ਐ ਜਿਨ੍ਹਾਂ ਦੇ ਖਿਲਾਫ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਹੋਣਾ ਚਾਹੀਦਾ, ਜਿਨ੍ਹਾਂ ਨੇ ਫਾਇਰਿੰਗ ਕੀਤੀ, ਮੈਂ ਇਹ ਸਮਝਦਾ ਕਿ ਇਹ ਸਾਰਾ ਮਸਲਾ ਮੇਰੀ ਸਮਝ ਦੇ ਮੁਤਾਬਕ ਉਹਨਾਂ ਨੇ ਖੁਦ ਸ਼ਰਾਰਤ ਕਰਵਾਈ।
ਜਦੋਂ ਖੁਦ ਸ਼ਰਾਰਤ ਹੋਈ, ਪਤਾ ਇਹਨਾਂ ਨੂੰ ਪਤਾ ਨਹੀਂ ਲੱਗਿਆ, ਭੋਲੇ ਲੋਕ ਆ ਸਾਡੇ, ਗਰੀਬ ਜਨਤਾ ਵਿਚਾਰੀ। ਉਹਨਾਂ ਨੇ ਸ਼ਰਾਰਤ ਜਦੋਂ ਕਰਤੀ, ਉਦੋਂ ਬਾਅਦ ਲਾਠੀਚਾਰਜ ਸ਼ੁਰੂ ਹੋ ਗਿਆ, ਕਿਸੇ ਨੂੰ ਪਤਾ ਹੀ ਨਹੀਂ। ਪਿੰਡ ਦੇ ਵਿੱਚ ਵੜ ਕੇ ਪੁਲਿਸ ਵੱਲੋਂ ਇਸ ਤਰ੍ਹਾਂ ਕੀਤਾ ਜਾਣਾ, ਮੈਂ ਸਮਝਦਾ ਇਹ ਬਹੁਤ ਮੰਦਭਾਗਾ ਹੈ, ਲੋਕਤੰਤਰ ਦੇ ਮੱਥੇ ਤੇ ਕਲੰਕ ਹੈ। ਦੂਜੀ ਗੱਲ, ਮੈਂ ਅ, ਪਰਸੋਂ ਟੀਮ ਇੱਥੇ ਭੇਜੀ ਤੇ ਕੁਝ ਸਾਥੀਆਂ ਨੇ ਕਹਿਤਾ ਕਿ ਅ, ਚਲੋ ਸਾਡੀ ਇਹ ਬੰਦੇ ਕੰਮ ਕਰ ਰਹੇ ਆ, ਪਰ ਫਿਰ ਵੀ ਮੈਂ ਆਪਦੀ ਜ਼ਿੰਮੇਵਾਰੀ ਸਮਝੀ, ਕਿਉਂਕਿ ਮੈਂ ਐਸਸੀ ਭਾਈਚਾਰੇ ਦਾ, ਕਾਂਗਰਸ ਪਾਰਟੀ ਨੇ ਮੈਨੂੰ ਕੇਕੇਸੀ ਦਾ ਵਿਭਾਗ ਦਾ ਚੇਅਰਮੈਨ ਲਾਇਆ, ਮੈਂ ਨੈਸ਼ਨਲ ਦਲਿਤ ਮਹਾਪੰਚਾਇਤ ਦਾ ਲੰਮੇ ਸਮੇਂ ਤੋਂ ਕਰਦਾ ਆ ਰਿਹਾ, ਤਾਂ ਮੈਂ ਫਿਰ ਵੀ ਐਸਐਸਪੀ ਨਾਲ ਗੱਲ ਕੀਤੀ ਕਿ ਤੁਸੀਂ ਇਹ ਕੀਤਾ ਕੀ? ਚਲੋ ਉਹਨਾਂ ਨੇ ਆਪਣਾ ਪੱਖ ਰੱਖਣਾ ਹੁੰਦਾ ਹੈ, ਤਾਂ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਵੀ ਹੁਣ ਤੱਕ ਤੁਸੀਂ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਿਉਂ ਨਹੀਂ ਕੀਤਾ? ਜਿਹੜੇ ਸ਼ਰੇਆਮ ਸੋਸ਼ਲ ਮੀਡੀਆ ਤੇ ਦਿਖ ਰਿਹਾ ਫਾਇਰ ਕਰ ਰਹੇ ਆ ਬੰਦੇ, ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਤੁਸੀਂ? ਇਸ ਗੱਲ ਦਾ ਜਵਾਬ ਹੈਗਾ ਤੁਹਾਡੇ ਕੋਲ? ਤਾਂ ਮੈਂ ਹੁਣ ਵੀ ਐਸਐਸਪੀ ਨੂੰ ਕਿਹਾ, ਡੀਐਸਪੀ ਨੂੰ ਵੀ ਕਿਹਾ ਕਿ ਸਭ ਤੋਂ ਪਹਿਲਾਂ ਜਿਹੜੇ ਬੰਦੇ ਸਾਡੇ ਤੁਸੀਂ ਅਰੈਸਟ ਕੀਤੇ ਹੈ, ਜਿਨ੍ਹਾਂ ਦਾ ਤੁਸੀਂ ਰਿਮਾਂਡ ਲਿਆ ਹੈ, ਉਹਨੂੰ ਸਾਨੂੰ ਉਹਨਾਂ ਨੂੰ ਸਾਨੂੰ ਮਿਲਾਓ, ਤਾਂ ਕਿ ਅਸੀਂ ਦੇਖੋ ਅਸਲ ਜਿਹੜੀ ਗੱਲ ਹੈਗੀ ਹੈ ਉਹ ਸਰਪੰਚ ਕੁਲਦੀਪ ਸਿੰਘ ਹੀ ਸਾਨੂੰ ਦੱਸ ਸਕਦਾ ਹੈ। ਕੁਲਦੀਪ ਸਿੰਘ ਨੂੰ ਹੁਣ ਤੱਕ ਪੁਲਿਸ ਮਿਲਾਉਣ ਤੋਂ ਕਿਉਂ ਕੰਨੀ ਕਤਰਾ ਰਹੀ ਹੈ? ਕਿਤੇ ਨਾ ਕਿਤੇ ਇਹਦੇ ਤੇ ਸ਼ੱਕ ਦੀ ਸੂਈ ਜਿਹੜੀ ਆ ਉਹ ਉੱਠਦੀ ਹੈ, ਤੇ ਬਿਲਕੁਲ ਅਸੀਂ ਇਹ ਸ਼ੱਕ ਦੀ ਜਿਹੜਾ ਸ਼ੱਕ ਜ਼ਾਹਰ ਕਰਦੇ ਹਾਂ ਕਿ ਇਹ ਜਾਣਬੁੱਝ ਕੇ ਕਿ ਸੱਚਾਈ ਸਾਹਮਣੇ ਨਾ ਆ ਜੇ ਜਾਂ ਕੋਈ ਹੋਰ ਗੱਲ ਹੈਗੀ ਹੈ, ਪੁਲਿਸ ਕੁਲਦੀਪ ਨੂੰ ਤੇ ਹੋਰ ਜਿਹੜੇ ਸਾਥੀ ਹੈ ਉਹਨਾਂ ਨੂੰ ਮਿਲਾਉਣ ਤੋਂ ਕੰਨੀ ਕਤਰਾ ਰਹੀ ਹੈ। ਤਾਂ ਮੈਂ ਅੱਜ ਵੀ ਐਸਐਸਪੀ ਨਾਲ ਗੱਲ ਕੀਤੀ, ਡੀਐਸਪੀ ਨਾਲ ਗੱਲ ਕੀਤੀ।
ਕਿਉਂ ਕਿਉਂ ਕਿਸ ਕੀ ਲੱਗਦਾ ਤੁਹਾਨੂੰ?
ਦੇਖੋ, ਮੈਂ ਸਮਝ ਮੈਂ ਸਮਝਦਾ ਕਿ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਪੁਲਿਸ ਇਹ ਸੋਚਦੀ ਹੈ ਕਿ ਅਸ- ਜੇ ਕੁਲਦੀਪ ਨੂੰ ਅਸੀਂ ਮਿਲਾਂਗੇ, ਕਿਰਨਜੀਤ ਗਹਿਰੀ ਕੁਲਦੀਪ ਨੂੰ ਮਿਲੂਗਾ, ਤਾਂ ਘੱਟੋ ਘੱਟ ਸੱਚਾਈ ਜਿਹੜੀ ਹੈ, ਜਿਵੇਂ ਜਿੰਨੀ ਕੁ ਸੱਚਾਈ ਅਸੀਂ ਕੱਢੀ ਹੈ, ਉਸ ਸੱਚਾਈ ਸਾਨੂੰ ਹੋਰ ਸਾਹਮਣੇ ਆਊਗੀ। ਫਿਰ ਉਹ ਸੱਚਾਈ ਅਸੀਂ ਤੁਹਾਡੇ ਵਰਗੇ ਪੱਤਰਕਾਰਾਂ ਰਾਹੀਂ, ਸਾਥੀਆਂ ਰਾਹੀਂ, ਸੋਸ਼ਲ ਮੀਡੀਆ ਰਾਹੀਂ ਸਰਕਾਰ ਤੱਕ, ਸਿਸਟਮ ਤੱਕ ਲੈ ਕੇ ਜਾਵਾਂਗੇ ਵੀ ਉਹ ਸੱਚਾਈ ਨੂੰ ਕਿਤੇ ਨਾ ਕਿਤੇ ਦਬਾਉਣ ਵਾਸਤੇ, ਜਾਂ ਇਹ ਵੀ ਅਸੀਂ ਮੰਨ ਸਕਦੇ ਹਾਂ ਕਿ ਉਹਨਾਂ ਸਾਥੀਆਂ ਦੇ ਉੱਤੇ ਪੁਲਿਸ ਵੱਲੋਂ ਤਸ਼ੱਦਦ ਹੀ ਇੰਨਾ ਕੀਤਾ ਗਿਆ ਹੋਵੇ ਕਿ ਉਹ ਨਾ ਸਾਨੂੰ ਇਸ ਕਰਕੇ ਨਾ ਮਿਲਾ ਰਹੇ ਹੋਣ। ਪਰ ਫਿਰ ਵੀ ਕਿਸੇ ਨੂੰ ਬਖਸ਼ਾਂਗੇ ਨਹੀਂ। ਮੈਂ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਮਨਿੰਦਰ ਸਿੰਘ ਰਾਜਾ ਵੜਿੰਗ ਨਾਲ ਵੀ ਕੱਲ ਮੈਂ ਜਦੋਂ ਅਸੀਂ ਮਿਲੇ ਹਾਂ, ਉਹਨਾਂ ਨੂੰ ਵੀ ਮੈਂ ਗੱਲ ਕੀਤੀ ਹੈ। ਪਾਰਟੀ ਵੱਲੋਂ ਪੂਰੀ ਮਜ਼ਬੂਤੀ ਨਾਲ ਮੈਂ ਜ਼ਿੰਮੇਵਾਰੀ ਸਮਝਦਾ ਆਪਦੀ। ਮੈਂ ਕੇਕੇਸੀ ਵਿਭਾਗ ਕਾਂਗਰਸ ਦਾ ਪੰਜਾਬ ਦਾ ਚੇਅਰਮੈਨ ਆ, ਨੈਸ਼ਨਲ ਦਲਿਤ ਮਹਾਪੰਚਾਇਤ ਚਲਾ ਰਹੇ ਹਾਂ ਅਸੀਂ, ਸੋਸ਼ਲ ਆਰਗੇਨਾਈਜੇਸ਼ਨ ਸਾਡੀ, ਇਹਦੇ ਤੋਂ ਬਿਲਕੁਲ ਪਿੱਛੇ ਨਹੀਂ ਹਟਾਂਗੇ। ਮੈਂ ਕੱਲ ਸਾਥੀਆਂ ਨੂੰ ਬੇਨਤੀ ਕਰਕੇ ਗਿਆ ਸੀ, ਪੁਰਾਣੇ ਸਾਥੀ ਵਰਕਰ ਮੇਰੇ ਹੈਗੇ ਇੱਥੇ, ਉਹਨਾਂ ਵੀ ਸਾਥੀਆਂ ਨੂੰ, ਨਵੇਂ ਨੂੰ, ਸਾਰਿਆਂ ਨੂੰ ਬੇਨਤੀ ਕਰਕੇ ਗਿਆ ਸੀ ਕਿ ਭਾਈ ਕਮੇਟੀ ਇੱਕ ਬਣਾਓ। ਕਮੇਟੀ ਬਣਾ ਕੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੁੰਦੀਆਂ ਹੈ ਉਹ ਸਾਰਿਆਂ 'ਚ ਨਹੀਂ ਕੀਤੀਆਂ ਜਾ ਸਕਦੀਆਂ, ਕਿਉਂਕਿ ਕੋਈ ਜ਼ਰੂਰੀ ਨਹੀਂ ਹੈਗਾ ਕਿ ਇਹ ਸਾਰੇ ਬੰਦੇ, ਮੈਂ ਸ਼ੱਕ ਨਹੀਂ ਕਰਦਾ ਕਿਸੇ ਤੇ, ਕੋਈ ਜ਼ਰੂਰੀ ਨਹੀਂ ਹੈਗਾ ਕਿ ਸਾਰੇ ਬੰਦੇ ਇੱਥੇ ਕੁਲਦੀਪ ਦੇ ਸਮਰਥਕ ਹੀ ਆਉਂਦੇ ਹੋਣ। ਉਹ ਬੰਦੇ ਵੀ ਆਪਣੇ ਬੰਦੇ ਇਸ ਵਿੱਚ ਫਿੱਟ ਕਰਕੇ ਸਾਡੇ ਭਾਈਚਾਰੇ ਦਾ ਨੁਕਸਾਨ ਕਰਵਾ ਸਕਦੇ ਆ। ਤੇ ਇਸ ਕਰਕੇ ਮੈਂ ਐਸਐਸਪੀ ਸਾਹਿਬ ਨੂੰ ਕਹਿਣਾ ਚਾਹੂੰਗਾ, ਐਸਐਸਪੀ ਮੈਡਮ ਨੂੰ, ਪੁਲਿਸ ਪੁਲਿਸ ਪ੍ਰਸ਼ਾਸਨ ਨੂੰ, ਇੱਕ ਡੀਜੀਪੀ ਪੰਜਾਬ ਨੂੰ ਕਿ ਯਾਰ ਕਿੱਥੇ ਤੁਸੀਂ ਕਿਤੇ ਚੌਂਕੀਆਂ ਤੇ ਬੰਬ ਡਿੱਗੀ ਜਾਂਦੇ ਆ, ਥਾਣਿਆਂ ਤੇ ਬੰਬ ਡਿੱਗੀ ਜਾਂਦੇ ਆ, ਤੇ ਗਰੀਬਾਂ ਨੂੰ ਤਾਂ ਬਈ ਕੁੱਟਣਾ ਹੀ ਸੌਖਾ ਹੈ।
ਇਹ ਗਰੀਬ ਜਨਤਾ ਨੂੰ ਤੁਸੀਂ ਕੁੱਟ ਰਹੇ ਹੋ। ਡੀਜੀਪੀ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਹਾਡੇ ਕੋਲੇ ਦਾਨ ਸਿੰਘ ਵਾਲੇ ਪਿੰਡ ਦਾ ਤੇ ਚੰਦਭਾਨ ਪਿੰਡ ਦੇ ਵਿੱਚ ਹੋਏ ਲਾਠੀ ਚਾਰਜ ਦਾ, ਪੁਲਿਸ ਵੱਲੋਂ ਕੀਤੇ ਅੱਤਿਆਚਾਰ ਦਾ ਕੋਈ ਜਵਾਬ ਹੈ? ਬੜੀ ਸ਼ਰਮ ਦੀ ਗੱਲ ਹੈ ਕਿ ਸਰਕਾਰ ਦੇ ਨੁਮਾਇੰਦੇ ਦਾ ਹਲੇ ਤੱਕ ਕੋਈ ਇਹਦੇ ਤੇ ਰਿਐਕਸ਼ਨ ਨਹੀਂ ਆਇਆ। ਔਰ ਵੋਟਾਂ ਪੈਣ ਲੈਣ ਵੇਲੇ ਸਾਡੇ ਗਰੀਬ ਜਨਤਾ ਨੂੰ ਇਹਨਾਂ ਨੇ ਗੁੰਮਰਾਹ ਕੀਤਾ, ਝਾੜੂ ਦਿਖਾਇਆ ਕਿ ਗਰੀਬਾਂ ਦੀ ਪਾਰਟੀ ਹੈ, ਪਰ ਕਿੰਨੇ ਦਿਨ ਵਾਪਰ ਗਏ, ਅੱਜ ਮੈਨੂੰ ਤਾਂ ਲੱਗਦਾ ਨਹੀਂ ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਆ ਕੇ ਇਹਨਾਂ ਨੂੰ ਪੁੱਛਿਆ ਹੋਵੇ। ਕਿਸੇ ਨੇ ਆ ਕੇ ਪੁੱਛਿਆ? ਕਿਸੇ ਨੇ ਆ ਕੇ ਬਈ ਸਰਕਾਰ ਦਾ ਕੋਈ ਨੁਮਾਇੰਦਾ? ਤੋਂ ਡਿਪਟੀ ਕਮਿਸ਼ਨਰ, ਦੇਖੋ ਮੈਂ ਪੋਲੀਟੀਕਲ ਤੌਰ ਤੇ ਆਪਾਂ ਅ, ਕੀ ਕਹੀਏ, ਮੈਂ ਨਹੀਂ ਸਮਝਦਾ ਕੋਈ ਬਾਹਲੀ ਵੱਡੀ ਐਮਐਲਏ ਕੋਈ ਬਹੁਤ ਵੱਡੀ ਤੋਪ ਹੁੰਦਾ ਹੈ। ਡਿਪਟੀ ਕਮਿਸ਼ਨਰ ਬੈਠਾ ਹੈ, ਐਸਐਸਪੀ ਹੈ, ਉਹਨਾਂ ਦੋਨਾਂ ਅਧਿਕਾਰੀਆਂ ਦਾ ਫਰਜ਼ ਬਣਦਾ ਸੀ ਕਿ ਘੱਟੋ ਘੱਟ ਡੀਸੀ, ਐਸਐਸਪੀ ਆ ਕੇ ਇਹਨਾਂ ਲੋਕਾਂ ਦੇ ਨਾਲ ਗੱਲ ਕਰਨ, ਇਹਨਾਂ ਨਾਲ ਮੀਟਿੰਗ ਕਰਨ, ਇਹਨਾਂ ਨੂੰ ਪੁੱਛਣ ਤੁਹਾਡੀ ਤਕਲੀਫ ਕੀ ਹੈ। ਐਮਐਲਏ ਹੋ ਸਕਦਾ ਕਿ ਵੋਟਾਂ ਦੇ ਵਾਸਤੇ ਉਹਦੇ ਪੱਖ ਨਾਲ ਪੱਖ ਉਹਦੇ ਪੱਖ 'ਚ ਖੜ ਜਾਵੇ, ਪੋਲੀਟੀਕਲ ਬੰਦੇ ਹੋ ਸਕਦਾ ਪੈਸੇ ਕਰਕੇ, ਫੰਡ ਕਰਕੇ, ਹੋਰ ਚੀਜ਼ਾਂ ਕਰਕੇ ਉਹਨਾਂ ਦੇ ਨਾਲ ਖੜ ਜਾਣ, ਪਰ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਤੇ ਐਸਐਸਪੀ ਨੇ ਤਾਂ, ਉਹਨਾਂ ਨੇ ਤਾਂ ਅਫਸਰ ਰਹਿਣਾ। ਕੱਲ੍ਹ ਨੂੰ ਸਰਕਾਰ ਕਾਂਗਰਸ ਪਾਰਟੀ ਦੀ ਆ ਜਾਊਗੀ, ਅਫਸਰ ਇਹਨਾਂ ਨੇ ਰਹਿਣਾ। ਸੋ ਇਹ ਅਫਸਰਾਂ ਦਾ ਫਰਜ਼ ਬਣਦਾ ਹੈ, ਪ੍ਰਸ਼ਾਸਨ ਦੇ ਅਧਿਕਾਰੀਆਂ ਦਾ ਫਰਜ਼ ਬਣਦਾ ਸੀ ਕਿ ਜਦੋਂ ਇਹ ਘਟਨਾਕ੍ਰਮ ਵਾਪਰ ਗਿਆ, ਤੁਸੀਂ ਇੱਥੇ ਆ ਕੇ ਲੋਕਾਂ ਦੇ ਨਾਲ ਖੜੋ, ਲੋਕਾਂ ਨੂੰ ਪੁੱਛੋ ਕਿ ਤੁਹਾਡਾ ਦੁੱਖ ਕੀ ਹੈ ਭਾਈ, ਤੁਹਾਡਾ ਮਸਲਾ ਕੀ ਹੈ। ਜਦੋਂ ਅੱਗੇ ਅਸੀਂ ਪੁੱਛਣਾ ਹੀ ਨਹੀਂ ਤੇ ਮਸਲਾ ਕਿਵੇਂ ਹੱਲ ਹੋਊਗਾ? ਤੋ ਇਸ ਮਸਲੇ ਨੂੰ ਨਿਬੇੜਨ ਲਈ ਡਿਪਟੀ ਕਮਿਸ਼ਨਰ ਫਰੀਦਕੋਟ ਤੇ ਐਸਐਸਪੀ ਫਰੀਦਕੋਟ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਹਨਾਂ ਲੋਕਾਂ ਨਾਲ ਬੈਠ ਕੇ ਇਹਨਾਂ ਦੇ ਮਸਲੇ ਨੂੰ ਨਿਬੇੜੇ। ਜਿਹੜੇ ਬੰਦੇ ਗ੍ਰਿਫਤਾਰ ਕੀਤੇ ਹੈ, ਬਿਲਕੁਲ ਨਜਾਇਜ਼ ਪਰਚਾ ਦਿੱਤਾ ਹੈ, ਨਜਾਇਜ਼ ਪਰਚਾ ਦੇ ਕੇ, ਕਿਉਂਕਿ ਕਸੂਰ ਬਣਦਾ ਹੀ ਕੋਈ ਨਹੀਂ। ਨਜਾਇਜ਼ ਇਹ ਅਸਲ ਦੇ ਵਿੱਚ ਪੁਲਿਸ ਦਾ ਇੱਕ ਫੰਡਾ ਹੁੰਦਾ ਹੈ, ਸਿਸਟਮ ਦਾ ਇੱਕ ਫੰਡਾ ਹੁੰਦਾ ਹੈ। ਅਸੀਂ ਵੀ ਇਹ ਭੁਗਤ ਭੋਗੀ ਹਾਂ। ਇਹਨਾਂ ਨੇ ਕੋਈ ਗੱਲ ਕਹਿਣੀ ਹੁੰਦੀ ਹੈ ਕਿ ਸਾਡੀ ਵਰਦੀ ਪਾੜਤੀ ਜੀ, ਸਾਡੇ ਤੇ ਐਂ ਕਰਤਾ ਜੀ, ਇਹ ਉਹ ਮਤਲਬ ਬੜਾ ਵੱਡਾ ਇਹ ਫੰਡਾ ਹੈ ਕਿਸੇ ਨੂੰ ਦਬਾਉਣ ਵਾਸਤੇ। ਤੋ ਇਹ ਇਹਨਾਂ ਨੇ ਇਦਾਂ ਹੀ ਇਹ ਕੀਤਾ। ਹੁਣ ਰੋੜੇ ਕਿਹਨੇ ਮਾਰੇ, ਇਹ ਸਾਰੀਆਂ ਚੀਜ਼ਾਂ ਕਿਵੇਂ ਹੋਈਆਂ, ਕੀ ਹੋਇਆ, ਮੈਂ ਚਾਹੁੰਦਾ ਇਸ ਮਾਮਲੇ ਦੀ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ। ਕੋਈ ਸਿਟਿੰਗ ਹਾਈ ਕੋਰਟ ਦਾ ਜੱਜ ਲਾ ਕੇ ਇਹ ਸਾਰੇ ਮਾਮਲੇ ਦੀ ਪੜਤਾਲ ਕੀਤੀ ਜਾਣੀ ਚਾਹੀਦੀ ਹੈ ਕਿ ਸਾਰਾ ਮਾਮਲਾ ਹੈ ਕੀ ਹੈ। ਮੇਰੀ ਸਮਝ ਦੇ ਮੁਤਾਬਕ ਇਹ ਮਾਮਲਾ ਇਹ ਧਨਾਢ ਲੋਕਾਂ ਵੱਲੋਂ ਸਿਰਫ ਇੱਕ ਸ਼ਡਿਊਲ ਕਾਸਟ ਸਰਪੰਚ ਨੂੰ ਤੇ ਵੱਡੀ ਗਿਣਤੀ ਇਸ ਪਿੰਡ 'ਚ ਰਹਿਣ ਵਾਲੇ ਦਲਿਤ ਭਾਈਚਾਰੇ ਨੂੰ ਦਬਾਉਣ ਦਾ ਹੈ, ਹੋਰ ਕੋਈ ਨਹੀਂ ਹੈ। ਕਿ ਇਹਨਾਂ ਨੂੰ ਸਬਕ ਸਿਖਾ ਦੋਗੇ, ਕੱਲ੍ਹ ਨੂੰ ਕੋਈ ਹੋਰ ਕੋਈ ਸ਼ਡਿਊਲ ਕਾਸਟ, ਕੋਈ ਮਜ਼੍ਹਬੀ ਸਿੱਖ, ਕੋਈ ਰਮਦਾਸੀਆ ਸਰਪੰਚ ਬਣਨ ਦੀ ਜਾਂ ਕਿਸੇ ਦੀ ਕੋਈ ਹਿੰਮਤ ਨਾ ਕਰ ਸਕੇ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਚਾਲੀ ਪਰਸੈਂਟ ਆਬਾਦੀ ਹੈ ਇੱਥੇ ਦਲਿਤ ਭਾਈਚਾਰੇ ਦੀ, ਤੇ ਇਕੱਲਾ ਦਲਿਤ ਭਾਈਚਾਰਾ ਨਹੀਂ, ਹੋਰ ਦੂਜੀਆਂ ਭਾਈਚਾਰੇ ਦੇ ਵਿੱਚ ਵੀ ਕੁਛ ਇਨਸਾਫ ਪਸੰਦ ਲੋਕ ਜਿਹੜੇ ਆ ਉਹ ਹੋਣਗੇ, ਸਾਰੇ ਲੋਕ ਮਾੜੇ ਨਹੀਂ ਹੁੰਦੇ। ਤੇ ਹੁਣ ਸਮੁੱਚਾ ਦਲਿਤ ਭਾਈਚਾਰਾ ਜਾਗਰਤ ਹੈ, ਜਾਗਦਾ ਹੈ। ਹੁਣ ਇਹ ਗੱਲਾਂ ਚੱਲਣ ਵਾਲੀਆਂ ਨਹੀਂ ਹੈਗੀਆਂ। ਪਹਿਲਾਂ ਚੱਲ ਗਈਆਂ ਜਿਹੜੀਆਂ ਚੱਲ ਗਈਆਂ, ਹੁਣ ਨਹੀਂ ਚੱਲਣੀਆਂ ਇਹ। ਤੋ ਇਸ ਕਰਕੇ ਮੈਂ ਫਿਰ ਇੱਕ ਵਾਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਹੂੰਗਾ ਕਿ ਉਹਨਾਂ ਨੂੰ ਤੁਰੰਤ ਆ ਕੇ ਇਹਨਾਂ ਦੇ ਨਾਲ ਤਾਲਮੇਲ ਜਿਹੜਾ ਬਣਾਉਣਾ ਚਾਹੀਦਾ ਹੈ, ਇਹਨਾਂ ਨੂੰ ਆਪਦੀ ਤਕਲੀਫ ਪੁੱਛਣੀ ਚਾਹੀਦੀ ਹੈ। ਜਿਹੜੇ ਬੰਦੇ ਨਜਾਇਜ਼ ਪਰਚਾ ਦਰਜ ਕਰਕੇ ਗ੍ਰਿਫਤਾਰ ਕੀਤੇ ਹੈ, ਉਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ ਹੈ। ਔਰ ਜੇ ਇਹ ਕੰਮ ਨਹੀਂ ਹੁੰਦਾ ਤਾਂ ਮੈਂ ਕਿਰਨਜੀਤ ਸਿੰਘ ਗਹਿਰੀ, ਕੇਕੇਸੀ ਅ, ਪੰਜਾਬ ਕਾਂਗਰਸ ਦਾ ਚੇਅਰਮੈਨ ਹੋਣ ਦੇ ਨਾਤੇ ਤੇ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਸੰਘਰਸ਼ ਤਿੱਖਾ ਕਰਨਾ ਪਿਆ, ਬਿਲਕੁਲ ਕਰਾਂਗੇ, ਪਿੱਛੇ ਨਹੀਂ ਹਟਾਂਗੇ। ਪਰ ਜਿਹੜੇ ਦੋਸ਼ੀ ਹੈ, ਜਿਹੜੇ ਪੁਲਿਸ ਵਾਲਿਆਂ ਨੇ ਕੁੱਟਮਾਰ ਕੀਤੀ, ਮੈਂ ਤਾਂ ਹੀ ਜੁਡੀਸ਼ੀਅਲ ਦੀ ਜਾਂਚ ਦੀ ਮੰਗ ਕੀਤੀ ਹੈ ਕਿ ਜੱਜ ਜਿਹੜੇ ਹੈਗੇ ਆ ਉਹ ਘੱਟੋ ਘੱਟ ਪੁਲਿਸ ਦੇ ਇਨਫਲੂਐਂਸ ਵਿੱਚ ਨਹੀਂ ਹੁੰਦੇ। ਸਿਵਲ ਪ੍ਰਸ਼ਾਸਨ ਐਮਐਲਏ ਦੇ ਦਬਾਅ ਥੱਲੇ ਆ ਸਕਦਾ ਹੈ, ਪਰ ਕੋਈ ਜੱਜ ਕਿਸੇ ਐਮਐਲਏ ਦੇ, ਕਿਸੇ ਮਿਨਿਸਟਰ ਦੇ, ਕਿਸੇ ਸਰਕਾਰ ਦੇ ਦਬਾਅ ਥੱਲੇ ਨਹੀਂ ਆਉਂਦਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਇਹਦੀ ਜੁਡੀਸ਼ੀਅਲ ਜੱਜ ਦੇ ਰਾਹੀਂ ਜਾਂਚ ਕਰਾ ਕੇ ਤੁਰੰਤ ਵਿਦਇਨ ਪੰਦਰਾਂ ਡੇਜ਼, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਾਂਚ ਕਰਵਾ ਕੇ ਸੱਚ ਜਿਹੜਾ ਉਹ ਸਾਹਮਣੇ ਲਿਆਉਣਾ ਚਾਹੀਦਾ। ਜਿਹੜੇ ਕਸੂਰਵਾਰ ਹੈ ਉਹਨਾਂ ਦੇ ਖਿਲਾਫ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕਰਨਾ ਚਾਹੀਦਾ ਹੈ। ਜਿਹਦੇ ਮਕਾਨ ਤੋੜਿਆ, ਸਮਾਨ ਤੋੜਿਆ, ਉਹਨਾਂ ਨੂੰ ਮੁਆਵਜ਼ਾ ਸਰਕਾਰ ਨੂੰ ਤੁਰੰਤ ਦੇਣਾ ਚਾਹੀਦਾ ਹੈ। ਇਹਨਾਂ ਨੂੰ ਮੁੜ ਵਸਾਉਣ ਦਾ ਕੰਮ ਜਿਹੜਾ ਉਹ ਡੀਸੀ ਦਾ, ਇਹ ਸਰਕਾਰ ਦਾ, ਇਹਨਾਂ ਨੂੰ ਕਰਨਾ ਚਾਹੀਦਾ। ਸੋ ਇਹ ਅਸੀਂ ਇਹ ਕਹਿਣਾ ਚਾਹੁੰਦੇ ਹਾਂ। ਮੈਂ ਸਮੁੱਚੇ ਭਾਈਚਾਰੇ ਨੂੰ ਵੀ ਕਹਿਣਾ ਕਿ ਦੇਖੋ, ਜੋਸ਼ ਦੇ ਨਾਲ ਨਾਲ ਸਾਨੂੰ ਹੋਸ਼ ਦੀ ਵੀ ਲੋੜ ਹੈ। ਜੋਸ਼ ਹੈਗਾ ਬਹੁਤ ਹੁੰਦਾ ਸਾਡੇ 'ਚ, ਸਾਨੂੰ ਥਾਪੀ ਦੇ ਕੇ ਹਰ ਇੱਕ ਕਹਿੰਦਾ ਵੀ ਕੋਈ ਨਹੀਂ, ਚੱਕ ਦਿਆਂਗੇ ਫੱਟੇ ਆਪਾਂ। ਜਦੋਂ ਸਾਨੂੰ ਲੜਾਉਣਾ ਹੋਵੇ ਉਦੋਂ ਸਾਨੂੰ ਹਰੇਕ ਕਹਿੰਦਾ ਵੀ ਰੰਗਰੇਟੇ ਗੁਰੂ ਕੇ ਬੇਟੇ ਆ, ਇਹ ਤਾਂ ਬਹੁਤ ਤਕੜੇ ਆ, ਪਰ ਅਸੀਂ ਤਾਂ ਲੱਗਦੇ ਉਹਨਾਂ ਦੇ ਮਗਰ ਸਾਰੇ ਲੱਗਦੇ ਆ ਸਾਡੇ। ਪਰ ਸਾਡੇ ਤੇ ਜੋ ਤਕਲੀਫ ਆਉਂਦੀ ਹੈ ਉਦੋਂ ਸਾਡੇ ਨਾਲ ਕੌਣ ਖੜਦਾ ਹੈ, ਸਾਨੂੰ ਇਹ ਜ਼ਰੂਰ ਸਮਝਣਾ ਚਾਹੀਦਾ ਹੈ। ਸਾਨੂੰ ਜ਼ਰੂਰ ਇਸ ਗੱਲ ਨੂੰ ਧਿਆਨ 'ਚ ਰੱਖਣਾ ਚਾਹੀਦਾ ਹੈ ਕਿ ਅੱਜ ਕੌਣ ਸਾਡੇ ਨਾਲ ਖੜਾ ਹੈ, ਕੌਣ ਸਾਡੇ ਨਾਲ ਆਉਂਦਾ ਹੈ। ਅਸੀਂ ਅੱਗੇ ਪਿੱਛੇ ਇਹ ਸਾਰੀਆਂ ਚੀਜ਼ਾਂ ਨੂੰ ਵਿਚਾਰਦੇ ਨਹੀਂ। ਤੇ ਮੈਂ ਸਮੁੱਚੇ ਭਾਈਚਾਰੇ ਨੂੰ ਕਹੂੰਗਾ, ਸਮੁੱਚੀਆਂ ਜਥੇਬੰਦੀਆਂ ਨੂੰ ਕਹਿਣਾ ਚਾਹੁੰਦਾ ਕਿ ਆਓ ਆਪਾਂ ਸਾਰੇ ਚੰਦ ਭਾਨ ਦੇ ਇਸ ਮਸਲੇ ਦੇ ਉੱਤੇ ਇਕੱਠੇ ਹੋ ਕੇ ਇਹਨੂੰ ਰੋਕੀਏ। ਡਰ ਸਹੇ ਦਾ ਨਹੀਂ, ਡਰ ਪਹੇ ਦਾ। ਅੱਜ ਇੱਕ ਕੁਲਦੀਪ ਨਾਲ ਹੋਈ ਹੈ, ਕੱਲ ਨੂੰ ਕਿਸੇ ਹੋਰ ਨਾਲ ਨਾ ਹੋਵੇ। ਇਸ ਕਰਕੇ ਸਾਰਿਆਂ ਨੂੰ ਇੱਥੇ ਇਕੱਠੇ ਹੋ ਕੇ ਅ, ਖੜਨਾ ਚਾਹੀਦਾ। ਕੋਈ ਇਹ ਪੋਲੀਟੀਕਲ ਮਸਲਾ ਨਹੀਂ, ਇਹ ਸਮਾਜਿਕ ਮਸਲਾ ਹੈ। ਤੋ ਇਸ ਮਸਲੇ ਦੇ ਉੱਤੇ ਅਸੀਂ ਡਟ ਕੇ ਖੜੇ ਹਾਂ ਔਰ ਜਦ ਤੱਕ ਇਨਸਾਫ ਨਹੀਂ ਮਿਲੂਗਾ ਔਰ ਦੋਸ਼ੀ ਚਾਹੇ ਪੁਲਿਸ ਵਾਲੇ ਹੋਣ, ਚਾਹੇ ਫਾਇਰ ਕਰਨ ਵਾਲੇ ਬੰਦੇ ਹੋਣ, ਇਹਨਾਂ ਦੇ ਖਿਲਾਫ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਨਹੀਂ ਹੁੰਦਾ, ਘੱਟੋ ਘੱਟ ਕਿਰਨਜੀਤ ਸਿੰਘ ਗਹਿਰੀ ਚੈਨ ਨਾਲ ਨਹੀਂ ਬੈਠੂਗਾ। ਇਹ ਸਾਰੇ ਭਾਈਚਾਰੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਖੜੇ ਹਾਂ।